ਸੋਮ ਪ੍ਰਕਾਸ਼ ਵੱਲੋਂ ਕਿੰਨਾ ਕੁ ਦੌਰਾ ਕੀਤਾ ਗਿਆ? ਤੁਸੀਂ ਮਿਲੇ ਹੋਏ ਸੋਮ ਸੋਮ ਪ੍ਰਕਾਸ਼ ਨੂੰ?
ਨਾ ਜੀ, ਬਿਲਕੁਲ ਨਹੀਂ ਜੀ। ਹਾਂ, ਸ਼ਕਲ ਵੀ ਨਹੀਂ ਦੇਖੀ ਕਦੀ।
ਅਸੀਂ ਤਾਂ ਸੋਮ ਪ੍ਰਕਾਸ਼ ਦੇਖਿਆ ਵੀ ਨਹੀਂ, ਇੰਨਾ ਸੁਣਿਆ ਵੀ ਫਗਵਾੜੇ ਤੋਂ ਆ, ਖੜਿਆ ਸੀ ਇੱਕ ਵਾਰ।
ਹਾਂਜੀ,
ਬਾਕੀ ਉਹ ਆਪਣੇ ਬਾਰੇ ਇੰਨੀ ਨੌਲੇਜ ਨਹੀਂ ਜੀ ਆਪਾਂ ਨੂੰ ਉਹਦੇ ਬਾਰੇ ਇੰਨੀ। ਬਾਕੀ ਆਪ ਵੋਟਾਂ ਤਾਂ ਆਪਾਂ ਕਿਹਨੂੰ ਪਾਵਾਂਗੇ? ਅਸੀਂ ਤਾਂ ਨੋਟਾ ਦੱਬਣਾ ਜੀ, ਸਿੱਧੀ ਗੱਲ ਹੈ ਜੀ।
ਠੀਕ ਹੈ।
ਅਸੀਂ ਤਾਂ ਨੋਟਾਂ ਵਾਲੇ ਆ ਜੀ, ਪਰ ਸਾਨੂੰ ਕੁਝ ਨਹੀਂ ਮਿਲਿਆ ਇਸ ਕਰਕੇ ਤਾਂ ਨੋਟਾ ਦੱਬਣਾ। ਬਾਕੀ ਇਹਨਾਂ ਨੂੰ ਪੁ- ਪੁੱਛੋ ਜੀ ਜਿਹੜੇ ਬ- ਬ- ਸਿਆਣੇ ਬੰਦੇ ਬੈਠੇ ਆ, ਅਸੀਂ ਤਾਂ ਨੋਟਾਂ ਵਾਲੇ ਆ ਜੀ। ਵੀ ਮੈਂ
ਤੇ ਪਿੰਡ ਦਾ ਪਿੰਡ ਦਾ ਵਿਕਾਸ ਕਿੰਨਾ ਕੁ ਕਰਵਾਇਆ ਗਿਆ ਕੇਂਦਰ ਸਰਕਾਰ ਦੇ ਜਿਹੜੇ ਐਮ ਪੀ ਸਾਹਿਬ ਇੱਥੇ ਰਹਿ ਚੁੱਕੇ?
ਦੇਖੋ ਜੀ, ਅਸੀਂ ਕਿਸੇ ਨੂੰ ਨਾ ਇੱਥੇ ਦੇਖਿਆ, ਨਾ ਅਸੀਂ ਕਿਸੇ ਨੂੰ ਮਿਲੇ ਆ ਜੀ।
ਜਿੰਨਾ ਕੁ ਪੜ੍ਹਾਈ ਇਹਨਾਂ ਨੇ ਕੀਤੀ, ਨੌਕਰੀਆਂ ਤਾਂ ਦਵਾ ਸਕਦੇ ਆ, ਉਹ ਵੀ ਨਹੀਂ ਕਿਸੇ ਨੂੰ ਦਵਾਉਂਦੇ।
ਪਰ ਚਲੋ ਉਹ ਤੁਹਾਡਾ ਰਾਈਟ ਬਣਦਾ, ਤੁਸੀਂ ਜਿਹਨੂੰ ਮਰਜ਼ੀ ਵੋਟ ਪਾਓ, ਪਰ ਜੇ
ਹਾਂ, ਉਹ ਤਾਂ ਸਾਡਾ ਰਾਈਟ ਬਣਦਾ। ਅਸੀਂ ਕਹਿੰਦੇ ਆ ਕੋਈ ਚੀਜ਼ ਤਾਂ ਹੋਣੀ ਚਾਹੀਦੀ ਆ, ਫੈਸਿਲਿਟੀਆਂ ਤਾਂ ਹੋਣੀਆਂ ਚਾਹੀਦੀਆਂ ਪਬਲਿਕ ਨੂੰ, ਫੈਸਿਲਿਟੀਆਂ ਹੈ ਹੀ ਨਹੀਂ ਕਿਤੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਵੱਖ-ਵੱਖ ਪਾਰਟੀਆਂ ਵੱਲੋਂ ਜਿਵੇਂ ਜਿਵੇਂ ਚੋਣਾਂ ਨਜ਼ਦੀਕ ਆ ਰਹੀਆਂ ਨੇ, ਆਪੋ ਆਪਣੇ ਉਮੀਦਵਾਰਾਂ ਦਾ ਨਾਮ ਐਲਾਨ ਦਿੱਤਾ। ਜਿਵੇਂ ਕਿ ਆਪਾਂ ਜਾਣਦੇ ਹੀ ਹਾਂ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਸੋਮ ਪ੍ਰਕਾਸ਼ ਦੀ ਧਰਮ ਪਤਨੀ ਸ਼੍ਰੀਮਤੀ ਅਨੀਤਾ ਪ੍ਰਕਾਸ਼ ਨੂੰ ਟਿਕਟ ਦੇ ਦਿੱਤੀ ਹੈ, ਤਾਂ ਲੋਕਾਂ ਦੇ ਵਿੱਚ ਵੀ ਇੱਕ ਰੋਸ ਹੈ ਕਿ ਸੋਮ ਪ੍ਰਕਾਸ਼ ਪਿਛਲੇ ਪੰਜਾਂ ਸਾਲਾਂ ਦੌਰਾਨ ਹੁਸ਼ਿਆਰਪੁਰ ਦਾ ਜਿਹੜਾ ਦੌਰਾ ਉਹਨਾਂ ਵੱਲੋਂ ਪ੍ਰੋਪਰ ਸਹੀ ਢੰਗ ਨਾਲ ਨਹੀਂ ਕੀਤਾ ਗਿਆ। ਤੇ ਅਸੀਂ ਇਸ ਸੰਬੰਧੀ ਗੱਲਬਾਤ ਕਰਾਂਗੇ ਹੁਸ਼ਿਆਰਪੁਰ ਦੇ ਪੁਰਹੀਰਾਂ ਦੇ ਵਸਨੀਕਾਂ ਨਾਲ, ਜੋ ਇੱਥੇ ਦੇ ਰਹਿਣ ਵਾਲੇ ਬਸ਼ਿੰਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਕਾਰੀ ਹਾਸਲ ਕਰਦੇ ਹਾਂ ਕਿ ਕਿੰਨਾ ਕੁ ਉਹਨਾਂ ਵੱਲੋਂ ਵਿਕਾਸ ਦਾ ਜੋ ਕਾਰਜ ਹੈ ਉਹ ਕੀਤਾ ਗਿਆ, ਤੇ ਕਦੀ ਪਿੰਡਾਂ ਦੇ ਵਿੱਚ ਆ ਕੇ ਇਹਨਾਂ ਪਿੰਡ ਵਾਸੀਆਂ ਨੂੰ ਮਿਲਣੇ ਜਿਨ੍ਹਾਂ ਵੱਲੋਂ ਜਿਨ੍ਹਾਂ ਕੋਲੋਂ ਉਹਨਾਂ ਵੱਲੋਂ ਵੋਟ ਮੰਗੀ ਜਾਣੀ ਹੈ, ਵੋਟ ਪਾਉਣ ਲਈ ਅਪੀਲ ਵੀ ਕੀਤੀ ਜਾਣੀ ਹੈ, ਤੇ ਕੀ ਚਾਹੁੰਦੇ ਨੇ ਪਿੰਡ ਦੇ ਪਿੰਡ ਵਾਸੀ, ਤਾਂ ਇਸ ਸੰਬੰਧੀ ਗੱਲਬਾਤ ਕਰਦੇ ਹਾਂ। ਹਾਂਜੀ, ਸਵਾਗਤ ਹੈ G B C update ਵਿੱਚ ਸਰ।
ਅਸੀਂ ਤਾਂ ਸੋਮ ਪ੍ਰਕਾਸ਼ ਦੇਖਿਆ ਵੀ ਨਹੀਂ, ਇੰਨਾ ਸੁਣਿਆ ਵੀ ਫਗਵਾੜੇ ਤੋਂ ਆ, ਖੜਿਆ ਸੀ ਇੱਕ ਵਾਰ।
ਹਾਂਜੀ,
ਬਾਕੀ ਉਹ ਆਪਣੇ ਬਾਰੇ ਇੰਨੀ ਨੌਲੇਜ ਨਹੀਂ ਜੀ ਆਪਾਂ ਨੂੰ ਉਹਦੇ ਬਾਰੇ ਇੰਨੀ। ਬਾਕੀ ਆਪ ਵੋਟਾਂ ਤਾਂ ਆਪਾਂ ਕਿਹਨੂੰ ਪਾਵਾਂਗੇ? ਅਸੀਂ ਤਾਂ ਨੋਟਾ ਦੱਬਣਾ ਜੀ, ਸਿੱਧੀ ਗੱਲ ਹੈ ਜੀ।
ਠੀਕ ਹੈ,
ਅਸੀਂ ਤਾਂ ਨੋਟਾਂ ਵਾਲੇ ਆ ਜੀ, ਅਸੀਂ ਨੋਟਾ ਦੱਬਣਾ, ਅਸੀਂ ਨਹੀਂ ਕਿਸੇ ਨੂੰ ਵੀ ਪਾਣੀ ਵੋਟ ਨਾ, ਸਾਨੂੰ ਤਾਂ ਕਿਸੇ ਨੇ ਕੋਈ ਦਿੱਤਾ ਹੀ ਨਹੀਂ, ਅਰੇ ਸਾਨੂੰ ਕੁਝ ਨਹੀਂ ਮਿਲਿਆ ਇਸ ਕਰਕੇ ਤਾਂ ਨੋਟਾ ਦੱਬਣਾ।
ਠੀਕ ਠੀਕ ਹਾਂਜੀ।
ਬਾਕੀ ਇਹਨਾਂ ਨੂੰ ਪੁ- ਪੁੱਛੋ ਜੀ ਜਿਹੜੇ ਬ- ਬ- ਸਿਆਣੇ ਬੰਦੇ ਬੈਠੇ ਆ, ਅਸੀਂ ਤਾਂ ਨੋਟਾਂ ਵਾਲੇ ਆ ਜੀ। ਵੀ ਮੈਂ
ਤੇ ਪਿੰਡ ਦਾ ਪਿੰਡ ਦਾ ਵਿਕਾਸ ਕਿੰਨਾ ਕੁ ਕਰਵਾਇਆ ਗਿਆ ਕੇਂਦਰ ਸਰਕਾਰ ਦੇ ਜਿਹੜੇ ਐਮ ਪੀ ਸਾਹਿਬ ਇੱਥੇ ਰਹਿ ਚੁੱਕੇ?
ਦੇਖੋ ਜੀ, ਅਸੀਂ ਕਿਸੇ ਨੂੰ ਨਾ ਇੱਥੇ ਦੇਖਿਆ, ਨਾ ਅਸੀਂ ਕਿਸੇ ਨੂੰ ਮਿਲੇ ਆ ਜੀ। ਇਹ ਤਾਂ ਸਾਰੀ ਸਰਕਾਰ ਹੈ, ਜੋ ਕਰਦੀ ਕਰੀ ਜਾਣ ਦਿਓ ਜੀ, ਆਪਾਂ ਨਹੀਂ ਵਿੱਚ ਕਦੀ ਬੋਲੇ ਜੀ।
ਪਰ ਇੱਕ ਚੀਜ਼ ਆਪਾਂ ਜੇ ਦੇਖੀਏ ਤਾਂ ਉਹਨਾਂ ਦਾ ਇੱਕ ਫਰਜ਼ ਬਣਦਾ, ਜੇ ਲੋਕਾਂ ਨੇ ਉਹਨਾਂ ਨੂੰ ਐਮ ਪੀ ਚੁਣਿਆ, ਮੈਂਬਰ ਆਫ ਪਾਰਲੀਮੈਂਟ ਬਣਾਇਆ, ਤਾਂ ਉਹਨਾਂ ਦਾ ਇੱਕ ਫਰਜ਼ ਬਣਦਾ ਪਿੰਡਾਂ ਦੇ ਵਿੱਚ ਲੋਕਾਂ ਦੇ ਵਿੱਚ ਵਿਚਰ ਕੇ ਦੁੱਖ ਸੁੱਖ ਜਿਹੜੇ ਸਾਂਝੇ ਕਰਨੇ।
ਸਾਡੇ ਬੰਦੇ ਜੀ, ਸਾਡੇ ਬੰਦਿਆਂ 'ਚ ਏਕਾ ਹੀ ਹੈ ਨਹੀਂ ਜੀ। ਬੰਦਿਆਂ 'ਚ ਏਕਾ ਹੋਵੇ ਫਿਰ ਸਭ ਪੈਸੇ ਨੂੰ ਸੱਦੂਗਾ, ਏਕਾ ਹੀ ਹੈ ਨਹੀਂ ਇੱਥੇ ਕਿਸੇ ਦੇ ਵਿੱਚ ਜੀ। ਫਿਰ ਪਾਣੀ ਆਉਂਦਾ ਕੋਲ ਹੀ ਆ ਸਾਡੇ, ਮੋਟਰਾਂ ਮੋਟਰਾਂ ਚੱਲਦੀਆਂ ਚਾਰ ਚਾਰ ਕਿ ਦੋ ਦੋ ਘੰਟੇ ਪਾਣੀ ਨਹੀਂ ਆਉਂਦਾ। ਬਾਕੀ ਉਹ ਵੀ ਹੌਲੀ ਹੌਲੀ ਆ ਜੀ। ਕਬ ਹੈ ਮੈਂ ਆਪਾਂ ਤਾਂ ਕਹਿੰਦੇ ਮੇਅਰ ਹੈੱਡ ਆ ਜੀ ਪੂਰਾ ਸ਼ਹਿਰ ਦਾ, ਆਪਾਂ ਤਾਂ ਕਹਿੰਦੇ ਆ ਵੀ ਸਾਡੀ ਚੌਵੀ ਘੰਟੇ ਲਾਈਟ ਹੀ ਕਰਾ ਦੇਵੇ, ਇੰਨਾ ਹੀ ਬਹੁਤ ਆ ਜੀ, ਸਾਨੂੰ ਹੋਰ ਕੁਝ ਚਾਹੀਦਾ ਹੀ ਨਹੀਂ ਹੈਗਾ। ਲਾਈਟ ਹੋ ਜਾਵੇ ਚੌਵੀ ਘੰਟੇ ਬਸ।
ਬਾਕੀ ਇਹ ਸਰਕਾਰ ਜੋ ਕਰੇ, ਉਹ ਸਾਨੂੰ ਕਿਸੇ ਨੂੰ ਥੋੜ੍ਹੀ ਪੁੱਛਣਾ, ਉਹਨਾਂ ਦਾ ਆਪਣੀ ਮਰਜ਼ੀ ਆ ਕਰਨੀ ਆ ਜੀ। ਜੋ ਕਾਨੂੰਨ ਬਣਾਉਣੇ ਸਾਨੂੰ ਥੋੜ੍ਹੀ ਪੁੱਛ ਕੇ ਬਣਾਉਣੇ ਆ, ਉਹਨਾਂ ਦਾ ਆਪੇ ਉਹਨਾਂ ਨੇ ਆਪੇ ਹੀ ਬਾਤ ਕਰਨੇ ਆ, ਆਪੇ ਬਣਾਉਣੇ ਉਹਨਾਂ ਨੇ। ਅਸੀਂ ਤਾਂ ਸਿਰਫ ਦੇਖਣੇ ਵਾਲੇ ਆ ਜੀ, ਸਾਡੇ ਤਾਂ ਕਿਸੇ ਨੇ ਨਾ ਕਿਸੇ ਨੇ ਪੁੱਛਣਾ ਹੈ ਜੀ। ਅਸੀਂ ਤਾਂ ਸਿਰਫ ਬਸ ਨੋਟਾਂ ਤਾਂ ਸਿੱਧਾ ਗਿਆ ਜੀ, ਨੋਟਾ ਹੀ ਦੱਬਣਾ, ਅਸੀਂ ਨਹੀਂ ਕਿਸੇ ਨੂੰ ਵੋਟ ਪਾਣੀ ਜੀ।
ਹਾਂਜੀ ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਰਵਿੰਦਰ ਕੁਮਾਰ ਜੀ।
ਸਰ, ਕੀ ਕਹਿਣਾ ਚਾਹੋਗੇ ਕਿ ਇੱਕ
ਸਭ ਤੋਂ ਪਹਿਲਾਂ ਤਾਂ ਜੀ ਮੈਂ ਇਹ ਕਹਿਣਾ ਚਾਹੁੰਦਾ ਆ ਕਿ ਸਾਡੇ ਪਿੰਡ ਦੇ ਮੇਅਰ ਸਾਹਿਬ ਬਣੇ ਆ, ਪੱਚੀ ਸਾਲ ਇਸ ਨੂੰ ਬਣਾਉਂਦੇ ਆਏ ਆ। ਪਹਿਲਾਂ ਇਹਨਾਂ ਨੂੰ ਬਣਾਇਆ ਐਮ ਸੀ, ਉਸ ਤੋਂ ਬਾਅਦ ਫਿਰ ਅਸੀਂ ਆਹ ਬਣਾਇਆ ਇਹਨਾਂ ਨੂੰ ਮੇਅਰ। ਮੇਅਰ ਬਣਨੇ ਤੋਂ ਬਾਅਦ ਅਸੀਂ ਇਹਨਾਂ ਨੂੰ ਅਪੀਲ ਵੀ ਕੀਤੀ ਆ। ਪੁਰ ਹੀਰਾ ਐਡਾ ਵੱਡਾ ਕਸਬਾ ਆ ਜਿਹੜਾ ਕਿ ਹੁਸ਼ਿਆਰਪੁਰ ਦੇ ਨਾਲ ਲੱਗਦਾ ਆ। ਇਹ ਕੀ ਕਰਦੇ ਆ, ਇਹਨਾਂ ਨੂੰ ਕਿਹਾ ਵੀ ਇੱਕ ਸਾਡਾ ਪੀ ਐਸ ਸੀ ਵੀ ਦਾ ਸਬ ਡਿਵੀਜ਼ਨ ਜਿਹੜਾ ਆ ਉਹ ਮਨਾਈਆਂ ਆ ਜਾ ਕੇ, ਮਨਾਈਆਂ ਤੋਂ ਇੱਥੋਂ ਅਸੀਂ ਧੱਕੇ ਖਾਂਦੇ ਉੱਥੇ ਜਾਈਦਾ ਕਈ ਵਾਰੀ, ਵੀ ਤੁਸੀਂ ਇੱਥੇ ਆਣ ਕੇ ਸਾਡਾ ਇੱਥੇ ਕਿਤੇ ਲੈ ਕੇ ਉਹ ਤੋਂ ਆਫਿਸ ਦੇ ਹੈੱਡ ਆਫਿਸ ਦੇ ਵਿੱਚੋਂ ਕਰਵਾ ਕੇ ਇੱਥੇ ਉਹਨੂੰ ਸ਼ਿਫਟ ਕਰਾਓ ਸਾਡੇ ਕੋਲ, ਇੱਥੇ ਗੈਦਰਿੰਗ ਜ਼ਿਆਦਾ ਆ, ਅਸੀਂ ਬਿੱਲ ਦੇਣ ਜਾਂਦੇ ਹਾਂ, ਸਾਡੀਆਂ ਜਨਾਨੀਆਂ ਜਾਂਦੀਆਂ, ਕਈ ਵਾਰੀ ਨਹੀਂ ਹੁੰਦਾ ਕੋਈ ਘਰ ਦੇ ਵਿੱਚ, ਜਾਂ ਉਹ ਕਰਦੇ ਕਰਦੇ ਉਹਨਾਂ ਨੇ ਇਹ ਗੱਲ ਕਿਸੇ ਦੀ ਸੁਣੀ ਨਹੀਂ ਅੱਜ ਤੱਕ। ਐਡਾ ਵੱਡਾ ਇਹ ਪਿੰਡ ਆ, ਤਾਂ ਕੀ ਅਸੀਂ ਕਰਨਾ ਆ ਫਿਰ ਇਹਨਾਂ ਲੋਕਾਂ ਨੂੰ?
ਪਰ ਮੋਦੀ ਸਾਹਿਬ ਤਾਂ ਕਹਿੰਦੇ ਆ ਕਿ ਡਿਜੀਟਲ ਇੰਡੀਆ ਬਣਾਤਾ ਤਾਂ ਇਹ ਮੋਬਾਈਲ ਤੋਂ ਤੁਸੀਂ ਬਿੱਲ ਪੇ ਕਰ ਸਕਦੇ, ਜਾਣ ਦੀ ਜ਼ਰੂਰਤ ਹੀ ਨਹੀਂ ਹੈਗੀ।
ਨਹੀਂ, ਬਿੱਲ ਪੇ ਨਹੀਂ ਆ, ਜਿਹੜੇ ਬਿਜਲੀ ਦੇ ਬਿੱਲ ਦੇ ਬਾਰੇ ਮੈਂ ਕਹਿ ਰਿਹਾ, ਉਹ ਤਾਂ ਕਰਦੇ ਆ, ਸਾਰੇ ਥੋੜ੍ਹੀ ਕਰਦੇ ਆ, ਸਾਰੇ ਬਿੱਲ ਥੋੜ੍ਹੀ ਪੇ ਕਰਦੇ ਆ ਇੱਦਾਂ।
ਹਾਂਜੀ,
ਠੀਕ ਆ, ਉੱਥੇ ਜਾਣਾ ਪੈਂਦਾ ਕਈ ਵਾਰੀ ਇੱਦਾਂ ਆ ਵੀ ਅੱਜ ਨਹੀਂ ਕੱਲ੍ਹ ਆ, ਕੱਲ੍ਹ ਨਹੀਂ ਫਿਰ ਐਸ ਡੀ ਓ ਨਹੀਂ ਹੁੰਦਾ, ਫਿਰ ਓਵਰਸੀਰ ਨਹੀਂ ਹੁੰਦਾ, ਫਿਰ ਕੰਸਰਨ ਜੇਈ ਨਹੀਂ ਹੁੰਦਾ, ਫਲਾਣਾ ਜੇ ਆ ਉਹ ਆ ਕਰਕੇ ਉੱਥੇ ਨਾ ਯਾਨੀ ਕਿ ਕਾਫੀ ਮੁਸ਼ਕਲਾਂ ਕ੍ਰੀਏਟ ਹੋ ਰਹੀਆਂ ਆ। ਇਹ ਸਾਡੇ ਜਿਹੜੇ ਕੰਮ ਆ ਨਹੀਂ ਹੋ ਰਹੇ। ਸਭ ਤੋਂ ਮੇਨ ਤਾਂ ਇਹੀ ਆ ਕਿ ਉਹ ਇੱਥੇ ਸ਼ਿਫਟ ਕਰਕੇ ਰੱਖ ਲਿਆਂਦਾ ਜਾਵੇ, ਕਿਉਂ ਹਰ ਆਫਿਸ ਨੂੰ ਕਹਿਣ ਇਹ ਜਾ ਕੇ, ਹਰ ਹਰ ਇੱਕ ਨੂੰ ਕਹਿਣ ਜਾ ਕੇ ਵੀ ਅਸੀਂ ਇਹਨਾਂ ਨੂੰ ਕੀਤੀ ਆ, ਅਪੀਲ ਵੀ ਕੀਤੀ ਆ ਮੇਅਰ ਸਾਹਿਬ ਨੂੰ ਵੀ ਐਡਾ ਵੱਡਾ ਪਿੰਡ ਆ, ਤੁਸੀਂ ਮੇਅਰ ਆ, ਕੁਛ ਕਰੋ ਇੱਥੇ। ਉਹ
ਪਰ ਪਰ ਮੇਅਰ ਸਾਹਿਬ ਮੰਤਰੀ ਨਾਲ ਹਰ ਵੇਲੇ ਮੌਜੂਦ ਰਹਿੰਦੇ ਨੇ ਤੇ ਕੀ ਇਹਨਾਂ ਵੱਲੋਂ ਕੋਈ ਇਹਦਾ ਕਦਮ ਨਹੀਂ ਚੁੱਕਿਆ ਜਾ ਰਿਹਾ ਜੀ?
ਦੇਖੋ, ਇਹ ਸਾਨੂੰ ਨਹੀਂ ਪਤਾ ਇਹ ਸਾਇਲੈਂਟ ਰਹਿੰਦੇ ਕੀ ਕਰਦੇ ਆ, ਉਹਨਾਂ ਨੂੰ ਕੁਛ ਕਹਿੰਦੇ ਆ ਕਿ ਨਹੀਂ ਕਹਿੰਦੇ ਆ, ਇਹਦੇ ਬਾਰੇ ਆਪਾਂ ਨੂੰ ਕੁਛ ਨਹੀਂ ਪਤਾ, ਕਿਉਂਕਿ ਅਸੀਂ ਤਾਂ ਇੱਕ ਪਬਲਿਕ ਦੇ ਵਿੱਚ ਰਹਿੰਦੇ ਆ, ਇਹ ਮਿਨਿਸਟਰਾਂ ਨਾਲ ਰਹਿੰਦੇ ਆ, ਹਰ ਵੇਲੇ ਆਉਂਦੇ ਜਾਂਦੇ ਆ, ਕੀ ਇਹਨਾਂ ਨੇ ਪ੍ਰਪੋਜ਼ਲਾਂ ਬਣਾਈਆਂ ਕੀ ਨਹੀਂ ਬਣਾਈਆਂ ਉਦੋਂ ਤੱਕ। ਹਾਂ, ਇੰਨਾ ਜ਼ਰੂਰੀ ਆ ਕਿ ਜਿਹੜਾ ਛਿੰਦਾ ਮੇਅਰ ਆ ਉਹ ਥੋੜ੍ਹਾ ਜਿਹਾ ਠੀਕ ਆ, ਵਧੀਆ ਆ, ਕਰ ਰਿਹਾ ਕੰਮ ਇੱਥੇ ਦੇ, ਇੱਦਾਂ ਦੀ ਕੋਈ ਗੱਲ ਨਹੀਂ ਹੈ ਵੀ ਨਹੀਂ। ਆਹ ਜਿਹੜੀਆਂ ਬਹੁਤ ਜ਼ਿਆਦੀਆਂ ਪ੍ਰੋਬਲਮ ਕ੍ਰੀਏਟ ਹੋ ਰਹੀਆਂ ਇਸ ਵੇਲੇ, ਸਾਰੇ ਪਿੰਡ ਨੂੰ ਉੱਥੇ ਜਾਣਾ ਪੈਂਦਾ ਆ, ਕਈ ਕਈ ਵਾਰੀ ਜਾਣਾ ਪੈਂਦਾ, ਕੰਪਲੇਂਟਾਂ ਲਿਖਾਉਣੀਆਂ ਪੈਂਦੀਆਂ ਆ। ਇਹ ਜਿਹੜੇ ਕੰਮ ਇਹ ਨਹੀਂ ਕਰਾ ਰਹੇ, ਇਹ ਜ਼ਰੂਰ ਚਾਹੀਦੇ ਆ। ਜਿੰਨੇ ਹੁਣ ਆਹ ਮੁੰਡੇ ਆ ਵਿਹਲੇ ਘੁੰਮਦੇ ਆ ਵਿਚਾਰਿਆਂ, ਇਹਨਾਂ ਨੂੰ ਕਿਤੇ ਨੌਕਰੀਆਂ ਦਵਾ ਦੇਣ। ਜਿੰਨਾ ਕੁ ਪੜ੍ਹਾਈ ਇਹਨਾਂ ਨੇ ਕੀਤੀ ਨੌਕਰੀਆਂ ਤਾਂ ਦਵਾ ਸਕਦੇ ਆ, ਉਹ ਵੀ ਨਹੀਂ ਕਿਸੇ ਨੂੰ ਦਵਾਉਂਦੇ। ਕੀ ਕਰ ਸਕਦੇ ਆ ਜੀ ਇਹਨਾਂ ਦਾ ਜੋ ਵੀ ਆ। ਹੁਣ ਤੁਸੀਂ ਵੀ ਲੈ ਕੇ ਆਣ ਕੇ ਉਹ ਦੇਖਦੇ ਹੀ ਆ ਸਾਰੇ, ਸਾਨੂੰ ਵੀ ਦੇਖਦੇ, ਅਸੀਂ ਬੁੜਿਆਂ ਨੂੰ ਵੀ ਦੇਖਦੇ ਆ ਜੋ ਕਹਿੰਦੇ ਆ। ਅਸੀਂ ਤਾਂ ਜੀ ਨਹੀਂ ਵੋਟਾਂ ਪਾਉਣੀਆਂ, ਬਸ ਸਿੱਧੀ ਜਿਹੀ ਗੱਲ ਆ, ਅਸੀਂ ਤਾਂ ਨੋਟਾਂ ਨੂੰ ਦੱਬ ਦੇਣਾ ਆ ਬਸ, ਭਾਵੇਂ ਸਾਡੇ ਪਿੱਛੇ ਦਸ ਵੋਟਾਂ ਆ, ਪੰਜਾਹ ਵੋਟਾਂ ਆ, ਚਾਹੇ ਅਸੀਂ ਦੋ ਵੋਟਾਂ ਆ, ਬਸ।
ਪਰ ਚਲੋ ਉਹ ਤੁਹਾਡਾ ਰਾਈਟ ਬਣਦਾ, ਤੁਸੀਂ ਜਿਹਨੂੰ ਮਰਜ਼ੀ ਵੋਟ ਪਾਓ, ਪਰ ਜੇ
ਹਾਂ, ਉਹ ਤਾਂ ਸਾਡਾ ਰਾਈਟ ਬਣਦਾ। ਅਸੀਂ ਕਹਿੰਦੇ ਆ ਕੋਈ ਚੀਜ਼ ਤਾਂ ਹੋਣੀ ਚਾਹੀਦੀ ਆ, ਫੈਸਿਲਿਟੀਆਂ ਤਾਂ ਹੋਣੀਆਂ ਚਾਹੀਦੀਆਂ ਪਬਲਿਕ ਨੂੰ, ਫੈਸਿਲਿਟੀਆਂ ਹੈ ਹੀ ਨਹੀਂ ਕਿਤੇ। ਮਹਿੰਗਾਈ ਕਿੰਨੀ ਹੋ ਗਈ, ਇਨਕਰੀਜ਼ ਹੋ ਗਈ, ਡਿਕਰੀਜ਼ ਨਹੀਂ ਹੋਈ, ਕੀ ਕਰੂਗਾ ਜੀ? ਫਿਰ ਇਸ ਕਰਕੇ ਘਰਾਂ 'ਚ ਲੜਾਈਆਂ ਇਸ ਕਰਕੇ ਹੀ ਹੁੰਦੀਆਂ, ਨਹੀਂ ਪੈਸਾ ਮਿਲਦਾ, ਪੈਸਾ ਸਾਰਾ ਇਹਨਾਂ ਦੇ ਕੋਲ ਹੀ ਆ।
ਬਸ ਮੈਂ ਇਹੀ ਕੁਝ ਕਹਿਣਾ ਚਾਹੁੰਦਾ, ਬਹੁਤਾ ਨਹੀਂ ਆ। ਸਾਰਾ ਕੁਝ ਉਹ ਸਾਰਾ ਕੁਝ ਜਾਣਦੇ ਆ ਜੀ, ਜਾਣਦੇ। ਹੁਣ ਉਹ ਦੌੜੇ ਭੱਜੇ ਫਿਰਦੇ ਆ ਪਿੰਡਾਂ 'ਚ, ਆ ਵੋਟ ਪਾ ਦਿਓ ਜੀ ਸਾਨੂੰ, ਆ ਫਲਾਨਾ ਕਰ ਦਿਓ ਸਾਨੂੰ। ਤਾਂ ਉਹਨਾਂ ਨੂੰ
ਪਿਛਲੀਆਂ ਪਿਛਲੀਆਂ ਲੋਕ ਸਭਾ ਚੋਣਾਂ ਜਦੋਂ ਹੋਈਆਂ ਸੀ ਤੇ ਇਲੈਕਸ਼ਨਾਂ ਤੋਂ ਪਹਿਲਾਂ ਘਰ ਘਰ ਜਾ ਕੇ ਵੋਟਾਂ ਮੰਗੀਆਂ ਗਈਆਂ ਸੀ, ਤੇ ਹੁਣ ਦੁਬਾਰਾ ਫਿਰ ਪੰਜਾਂ ਸਾਲਾਂ ਬਾਅਦ ਜਿਹੜੀਆਂ ਲੋਕ ਸਭਾ ਇਲੈਕਸ਼ਨ ਆ ਰਹੀਆਂ ਨੇ ਤੇ ਉਹਨਾਂ ਦੇ ਮੱਦੇਨਜ਼ਰ ਵੀ ਜਿਹੜੇ ਲੀਡਰ ਨੇ, ਆਗੂ ਨੇ, ਉਹ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਵੋਟਾਂ ਦੀ ਮੰਗ ਕਰ ਰਹੇ ਨੇ। ਸਾਡੇ ਨਾਲ ਨੌਜਵਾਨ ਪੀੜ੍ਹੀ ਵੀ ਜੁੜੀ ਹੈ। ਸਰ, ਕੀ ਨਾਮ ਹੈ ਜੀ?
ਮੇਰਾ ਸਰ ਮਨੋਜ ਕੁਮਾਰ ਹੈ ਜੀ।
ਸਰ, ਕੀ ਕਹਿਣਾ ਚਾਹੋਗੇ, ਜਿਹੜੇ ਇੱਕ ਤਾਂ ਲੋਕ ਸਭਾ ਦੀ ਇਲੈਕਸ਼ਨਾਂ ਆ ਰਹੀਆਂ ਨੇ ਤੇ ਜਿਹੜੇ ਆਪਣੇ ਹੁਸ਼ਿਆਰਪੁਰ ਤੋਂ ਮੰਤਰੀ ਸੀਗੇ ਭਾਜਪਾ ਦੇ ਸੋਮ ਪ੍ਰਕਾਸ਼ ਜੀ, ਉਹਨਾਂ ਵੱਲੋਂ ਕਿੰਨੇ ਕੁ ਦੌਰੇ ਕੀਤੇ ਗਏ ਨੇ, ਕਿੰਨਾ ਕੁ ਪਿੰਡ ਦੇ ਵਿੱਚ ਆ ਕੇ ਵਿਚਰਿਆ ਗਿਆ ਜੀ?
ਅਸੀਂ ਤਾਂ ਜੀ ਕਦੀ ਸੁਣਿਆ ਨਹੀਂ, ਨਾ ਕਦੀ ਦੇਖਿਆ ਹੈ ਜੀ। ਅਸੀਂ ਤਾਂ ਫਗਵਾੜੇ ਤੋਂ ਸੁਣਿਆ ਸੀ, ਉਹ ਆ ਬਣੇ ਹੋਏ ਨੇ, ਬਟ ਇੱਥੇ ਕਦੀ ਆਏ ਅਸੀਂ ਤਾਂ ਦੇਖਿਆ ਨਹੀਂ ਜੀ।
ਤੇ ਕੀ ਲੱਗਦਾ ਕਿ ਜੇ ਉਹੀ ਨਹੀਂ ਕਦੀ ਤੁਸੀਂ ਦੇਖੇ ਤਾਂ ਹੁਣ ਉਹਨਾਂ ਦੀ ਧਰਮ ਪਤਨੀ ਨੂੰ ਟਿਕਟ ਦੇ ਦਿੱਤੀ ਗਈ ਹੈ ਤੇ ਉਹ ਚੋਣ ਮੈਦਾਨ ਵਿੱਚ ਉਤਰ ਰਹੇ ਨੇ, ਤੇ ਕਿਵੇਂ ਦੇਖਦੇ ਹੋ ਇਸ ਮੁਕਾਬਲੇ ਨੂੰ?
ਸਰ, ਅਸੀਂ ਤਾਂ ਦੇਖ ਰਹੇ ਹਾਂ ਫੇਸ ਪੀ ਐਮ ਦਾ, ਅਕੋਰਡਿੰਗਲੀ ਬਣਨਾ ਤਾਂ ਪੀ ਐਮ ਦੇ ਵੋਟਾਂ ਹਣੇ ਹੋ ਰਹੀਆਂ ਨੇ, ਐਸਾ ਅਸੀਂ ਉਸ ਚੀਜ਼ ਨੂੰ ਦੇਖ ਕੇ VOTING ਕਰ ਰਹੇ ਹਾਂ।
ਪੰਜ ਸਾਲ
ਜੋ ਕੁਝ ਜੋ ਕੁਛ ਹੈਗਾ ਇਹਨਾਂ ਨੇ ਦੱਸ ਦਿੱਤਾ, ਅਸੀਂ ਇਹਨਾਂ ਦੇ ਨਾਲ ਵਾਂ। ਜਿੱਥੇ ਕਹਿਣਗੇ, ਬੜੇ ਭਰਾ ਆ ਸਾਡੇ, ਜਿੱਧਰ ਕਹਿਣਗੇ ਅਸੀਂ ਨਾਲ ਚੱਲਾਂਗੇ ਇਹਨਾਂ ਦੇ। ਅਸੀਂ ਚੱਲ ਵੀ ਰਹੇ ਹਾਂ ਔਰ ਤਦ ਹੀ ਏਕਤਾ ਕੀਤੀ ਉਹ ਅਸੀਂ। ਇਹ ਸਾਡੇ ਬਜ਼ੁਰਗ ਹੀ ਇਹ ਆਹ ਕੰਮ ਕਰ ਗਏ ਸ਼ੁਰੂ। ਕਈ ਸਾਡੇ ਕੋਲ ਪੁਲਿਸ ਵਾਲੇ ਵੀ ਆਏ ਆ ਚੈੱਕ ਕਰਨ ਵੀ ਇੱਥੇ ਜੂਆ ਚੱਲਦਾ, ਅਸੀਂ ਦੇਖਣਾ। ਉਹ ਛੁਪ ਕੇ ਸਿਵਲ ਵਰਦੀ ਜਾ ਕੇ ਦੇਖ ਕੇ ਗਏ ਆ ਔਰ ਪਸੰਦ ਕੀਤਾ ਉਹਨਾਂ ਨੇ ਵੀ ਬਹੁਤ ਵਧੀਆ ਇਕੱਠ ਹੋਇਆ ਪਿ- ਪਿੰਡ ਦਾ।
ਅਸੀਂ ਚੁਗਲੀ ਤਾਂ ਨਹੀਂ ਕਰਦੇ ਕਿਸੇ ਦੀ।
ਉਹ ਕਿਸੇ ਦੀ ਮਾੜੀ ਚੰਗੀ ਨਹੀਂ, ਆਪਣਾ ਪ੍ਰੋਗਰਾਮ ਚੱਲਦਾ ਸਾਡਾ, ਵਿਹਲੇ ਹੋ ਕੇ ਅਸੀਂ ਇੱਥੇ ਬਹਿ ਜਾਈਦਾ ਬਸ। ਅਤੇ ਇੱਥੇ ਕਈ ਵਾਰੀ ਸਾਡੀਆਂ ਕਮੇਟੀਆਂ ਨੇ ਸ਼ਹਿਰ ਦੀਆਂ ਨੇ ਇੱਥੇ ਕਬਜ਼ਾ ਕਰਨ ਦੀ ਵੀ ਕੋਸ਼ਿਸ਼ ਕੀਤੀ ਆ। ਇਹ ਸਾਡੇ ਪਿੰਡ ਦੀ ਮੁਸ਼ਤਰਕਾ ਜਗ੍ਹਾ ਆ, ਇਸ ਕਰਕੇ ਅਸੀਂ ਇੱਥੇ ਗੌਰਮੈਂਟ ਦਾ ਕਬਜ਼ਾ ਵੀ ਨਹੀਂ ਹੋਣ ਦਿੰਦੇ। ਆ ਹੁਣ ਵੀ ਸਾਡੇ ਐਨ ਆਰ ਆਈ ਬੰਦਾ ਜਿਹਨੇ ਆਹ ਬਿਲਡਿੰਗ ਬਣਾਈ ਹੈ, ਕੋਈ ਸਰਕਾਰ ਦਾ ਖਰਚਾ ਨਹੀਂ ਹੈ। ਅੰਦਰ ਨੇਮ ਪਲੇਟ ਲੱਗੀ ਉਹਨਾਂ ਦੀ, ਦੇਖ ਲਓ। ਅਤੇ ਉਹਨਾਂ ਨੇ ਉਹ ਵੀ ਇੱਥੋਂ ਦੇਖ ਕੇ ਗਏ, ਐਨ ਆਰ ਆਈ ਜਿਹੜੇ ਬਾਹਰ ਗਏ ਉਹ ਆ, ਉਹਨਾਂ ਨੇ ਦੇਖਿਆ ਵੀ ਇੱਧਰ ਪ੍ਰੋਗਰਾਮ, ਅਸੀਂ ਬਚਪਨ 'ਚ ਇੱਥੇ ਖੇਲੇ ਹਾਂ, ਪੜ੍ਹੇ ਲਿਖੇ ਹਾਂ, ਅਤੇ ਉਹ ਵੀ ਦੇਖ ਕੇ ਗਏ ਆ। ਉਹਨਾਂ ਨੇ ਅਗਾਂਹ ਇਹ ਬਿਲਡਿੰਗ ਬਣਵਾਈ ਆ।
ਤੇ ਸਰਕਾਰ ਵੱਲੋਂ ਵੀ ਕੋਈ ਉਮੀਦ ਕਰਦੇ, ਸਰਕਾਰ ਵੱਲੋਂ ਇਦਾਂ ਦੇ ਕੋਈ?
ਸਰਕਾਰ ਵੱਲੋਂ ਸਾਨੂੰ ਕੋਈ ਉਮੀਦ ਨਹੀਂ ਹੈ। ਆਹ ਦੇਖ ਲਓ, ਮੀਂਹ ਹੁੰਦਾ ਜਲੰਧਰ ਪੈਂਦਾ ਅਤੇ ਇੱਥੇ ਪਾਣੀ ਗੋਡੇ ਗੋਡੇ ਹੁੰਦਾ, ਕਿੱਥੇ ਲੰਘਣਾ ਹੁੰਦਾ ਬੰਦੇ ਨੇ।
ਪਰ ਵਿਕਾਸ ਦੇ ਨਾਲ ਤਾਂ ਕਹਿ ਰਿਹਾ ਕਿ ਅਸੀਂ ਵਿਕਾਸ ਪਿੰਡਾਂ ਦੇ ਵਿੱਚ ਬਹੁਤ ਕਰਤਾ, ਪਿੰਡਾਂ ਨੂੰ ਅਸੀਂ ਸ਼ਹਿਰਾਂ ਦੀ ਸਹੂਲਤ ਦੇ ਚੁੱਕੇ ਹੋਏ ਹਾਂ।
ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਵਿਕਾਸ।
ਉੱਥੇ ਬੈਠੇ ਨੇ, ਵਿਕਾਸ ਕਰੀ ਜਾਂਦੇ ਆ।
ਭਾਜੀ, ਇਹ ਮੇਰਾ ਪਿੰਡ ਵਾ ਨਾ ਸ਼ਹਿਰ ਵਾ।
ਸਾਡਾ ਏਰੀਆ ਕੁਛ ਪੈਂਦਾ ਇੱਧਰ ਆਪਣੇ ਬਣੇ ਸ਼ਾਹ ਦੇ ਕੋਲ, ਉਹ ਸੜਕ ਟੁੱਟੀ ਹੋਈ, ਰਿਪੇਅਰ ਨਹੀਂ ਹੋ ਰਹੀ। ਨਵੀਂ ਸੜਕ ਬਣੀ ਆ, ਉਸੇ ਟਾਈਮ ਸਭ ਨੂੰ ਪਤਾ ਆ ਔਰ ਸਾਰੇ ਲੀਡਰਾਂ ਨੇ ਵੀ ਦੇਖਿਆ, ਨਾ ਉਹ ਸੜਕ ਦੀ ਰਿਪੇਅਰ ਹੋਈ ਆ, ਨਾ ਉਸ ਏਰੀਏ 'ਚ ਡਿਵੈਲਪਮੈਂਟ ਹੋਈ ਆ। ਅਸੀਂ ਦੋ ਐਮ ਸੀ ਪੈਂਦੇ ਆ ਉੱਥੇ, ਇੱਕ ਬੀ ਜੇ ਪੀ ਦਾ, ਇੱਕ ਕਾਂਗਰਸ ਦਾ, ਇੱਕ ਆਮ ਆਦਮੀ ਪਾਰਟੀ ਦਾ, ਤਿੰਨੇ ਹੀ ਐਮ ਸੀ ਉੱਥੇ ਹੈਗੇ ਆ। ਉਹ ਤਿੰਨਾਂ ਨੂੰ ਦਿਖਾ ਚੁੱਕੇ ਹਾਂ। ਨਾ ਉਧਰ ਏਰੀਏ ਡਿਵੈਲਪਮੈਂਟ ਹੋ ਰਹੀ ਆ, ਨਾ ਕੋਈ ਵਾਟਰ ਸਪਲਾਈ ਦਾ ਪ੍ਰੋਗਰਾਮ ਆ। ਲੋਕਾਂ ਦੇ ਖੇਤਾਂ ਵਿੱਚ ਦੀ ਵਾਟਰ ਸਪਲਾਈ ਜਾ ਰਿਹਾ ਅਤੇ ਉਹ ਹਾਲਤ ਸਾਡੇ ਦੇਖ ਲਓ।
ਤੇ ਜੇ ਹੁਣ ਅ, ਕੋਈ ਲੀਡਰ ਵੋਟਾਂ ਦੇ ਟਾਈਮ ਦੇ ਵਿੱਚ ਪਿੰਡ 'ਚ ਵੋਟ ਮੰਗਣ ਆਏਗਾ ਤਾਂ ਕੀ ਰਿਐਕਸ਼ਨ ਹੋਏਗਾ?
ਅਸੀਂ ਭਾਜੀ ਸਾਰੇ ਏਕਤਾ ਸਾਡੀ, ਜਿੱਦਾਂ ਕਹਿਣਗੇ ਉੱਦਾਂ ਹੀ ਚੱਲਣਾ ਸੀ। ਸਾਡਾ ਸਾਰਿਆਂ ਦਾ ਆਪਸੀ ਪਿਆਰ ਵਾ। ਇਹ ਨਹੀਂ ਬਸ ਅਸੀਂ ਕਿਤੇ ਐਂਟੀ ਆ ਪਰ ਮੈਂ ਉੱਧਰ ਨੂੰ ਚੱਲ ਜਾਣਾ ਤਾਂ ਉਹਨੇ ਉੱਧਰ ਨੂੰ ਚੱਲ ਜਾਣਾ। ਜਿੱਦਾਂ ਨੂੰ ਇੱਕ ਨੇ ਜਾਣਾ, ਉੱਧਰ ਨੂੰ ਚੱਲਦੇ ਆ ਔਰ ਪਹਿਲਾਂ ਤੋਂ ਚੱਲਦੇ ਆ ਰਹੇ ਆ। ਸਾਡੇ ਇਸ ਏਰੀਏ ਦੀ ਯਾਨੀ ਕਿ ਆਵਾਜ਼ ਇੱਕ ਚੱਲਦੀ ਆ। ਹੁਣ ਦੇਖੋ ਡਿਵੈਲਪਮੈਂਟ ਹੋਊਗੀ ਤੇ ਕੰਮ ਹੋਊਗੇ।
ਸੋ
ਅਸੀਂ ਨਹੀਂ ਤਾਂ ਜਿੱਦਾਂ ਬੰਦੇ ਨੇ ਕਹਿ ਤਾ ਸਾਡੇ ਨੇ, ਬਸ ਅਸੀਂ ਨੋਟਾ ਹੀ ਚੱਲਣਾ, ਉਹੀ ਚੱਲਣਾ ਸਾਰਿਆਂ ਦਾ ਫਿਰ।
ਉਹ ਜੋ ਮਰਜ਼ੀ ਕਰੀ ਜਾਣ।
ਸੋ ਇੱਕ ਆਵਾਜ਼ ਨਾਲ ਵੋਟਾਂ ਪਾਈਆਂ ਜਾਣਗੀਆਂ ਤੇ ਉਸ ਆਵਾਜ਼ ਨੂੰ ਦੇਖਦੇ ਹੋਏ ਅ, ਸਰਕਾਰ ਬਣਾਈ ਜਾਏਗੀ। ਤੇ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਅ, ਚੁਣਾਵੀ ਮਾਹੌਲ ਜਿਹੜਾ ਕਿੱਥੋਂ ਤੱਕ ਗਰਮਾਇਆ ਜਾਏਗਾ। ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਮਨੋਜ ਕੁਮਾਰ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜੀ ਇਲੈਕਸ਼ਨ ਨੂੰ ਲੈ ਕੇ?
ਇਲੈਕਸ਼ਨਾਂ ਦੇ ਅੱਗੇ ਜਿੱਦਾਂ ਹੁੰਦੇ ਉੱਦਾਂ ਰੈਗੂਲਰ ਹੋਣੇ ਆ, ਅਸੀਂ ਕੁਛ ਨਹੀਂ ਕਰ ਸਕਦੇ।
ਚਲੋ ਚਲੋ ਚਲੋ।
ਅੱਜ ਜੋ ਹੋਊ ਦੇਖੀ ਜਾਊਗਾ।
ਮੋ ਅ, ਕਈ ਪਾਰਟੀਆਂ ਦੇ ਕੈਂਡੀਡੇਟ ਦੂਜੀਆਂ ਪਾਰਟੀਆਂ ਵਿੱਚ ਜਾ ਕੇ ਟਿਕਟ ਲੈ ਚੁੱਕੇ ਨੇ, ਜਿੱਦਾਂ ਕਿ ਡਾਕਟਰ ਰਾਜ ਕੁਮਾਰ ਨੇ ਕਾਂਗਰਸ ਵਿੱਚੋਂ ਵਿਧਾਇਕ ਸੀ ਤੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਕੇ ਟਿਕਟ ਲੈ ਚੁੱਕੇ ਨੇ।
ਦੇਖੋ ਜੀ, ਆਪਾਂ ਨੂੰ ਮੋਦੀ ਨੂੰ ਵੋਟ ਪਾਉਣੀ ਆ ਜੀ, ਬਸ ਸਿੱਧੀ ਗੱਲ। ਮੋਦੀ ਨੂੰ ਵੋਟ ਪਾਉਣੀ ਆ, ਮੈਂ ਤਾਂ ਮੋਦੀ ਨੂੰ ਵੋਟ ਪਾਊਂਗਾ, ਬਸ ਹੋਰ ਕੁਛ ਨਹੀਂ।
ਠੀਕ ਹੈ ਜੀ।
ਪੀਐਮ ਫੇਸ।
ਤੇ ਜਿਹੜਾ ਜਿਹੜਾ ਸੋਮ
ਕਿਉਂਕਿ ਜੋ ਐ- ਜੋ ਇਸ ਵੇਲੇ ਕੇਰਲਾ ਵਿੱਚ, ਪੱਛਮੀ ਬੰਗਾਲ 'ਚ ਹਾਲ ਹੋ ਰਿਹਾ ਉਹ ਹਿੰਦੂਆਂ ਦਾ, ਉਹ ਪੁੱਛੋ। ਕਾਂਗਰਸ ਉਹਨਾਂ ਨੂੰ ਸਪੋਰਟ ਕਰਦੀ, ਕਾਂਗਰਸ ਤੇ ਵੋਟ ਪਾਉਣੀ ਨਹੀਂ। ਬਸ ਸਿੱਧਾ ਇੰਨਾ ਹੀ ਕਹਿਣਾ, ਉਸ ਤੋਂ ਬਾਅਦ ਹੋਰ ਕੁਝ ਨਹੀਂ ਕਹਿਣਾ।